ਓ ਯਾਰ, ਕਿਉਂ ਬੈਠੀ ਹੈ? ਤਨਖਾਹ ਤੁਸੀਂ ਲੈਣੀ ਹੈ, ਤੁਸੀਂ ਕੰਮ ਨਹੀਂ ਕਰਦਾ, ਤੂੰ ਬੈਠੀ ਹੈ। ਸਰਕਾਰ ਨੂੰ ਵੋਟਾਂ ਤੁਸੀਂ ਪਾਈਆਂ, ਇਹ ਹੁਣ ਤੁਸੀਂ ਲੋਕ।
ਇਹ ਤਸਵੀਰਾਂ ਲੁਧਿਆਣਾ ਦੇ ਭਾਰਤ ਨਗਰ ਚੌਂਕ ਦੀਆਂ ਨੇ, ਜਿੱਥੇ ਛੋਟੇ-ਛੋਟੇ ਬੱਚਿਆਂ ਦੇ ਨਾਲ ਪਰਿਵਾਰ ਸਮੇਤ ਇਹ ਮੁਲਾਜ਼ਮ ਧਰਨਾ ਪ੍ਰਦਰਸ਼ਨ ਦਿੰਦੇ ਪਏ ਨੇ ਅਤੇ ਮਜਬੂਰਨ ਸਰਕਾਰ ਖਿਲਾਫ ਨਾਅਰੇਬਾਜ਼ੀ ਕਰਦੇ ਪਏ ਨੇ। ਕਾਬਲੇ ਗੌਰ ਹੈ ਕਿ ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ Punjab ਵੱਲੋਂ ਵੱਡੀ ਗਿਣਤੀ ਵਿੱਚ ਪਾਵਰਕਾਮ, CHB ਅਤੇ W ਕਾਮਿਆਂ ਨੇ ਪਰਿਵਾਰ ਤੇ ਬੱਚਿਆਂ ਸਮੇਤ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਸੜਕ ਜਾਮ ਕਰਕੇ ਧਰਨਾ ਦਿੱਤਾ, ਜਿਸ ਕਰਕੇ ਵਾਹਨ ਚਾਲਕ ਅਤੇ ਰਾਹਗੀਰਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਧਰਨੇ 'ਚ ਆਊਟਸੋਰਸਿੰਗ CHB ਅਤੇ W ਕਾਮਿਆਂ ਨੇ ਸਰਕਾਰ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ। ਸੰਬੋਧਨ ਕਰਦਿਆਂ ਸੂਬਾ ਪ੍ਰਧਾਨ ਬਹਿਲਾਜ ਸਿੰਘ ਕਟਾਰੀਆ, ਰਾਜੇਸ਼ ਕੁਮਾਰ ਮੌੜ ਅਤੇ ਕਈ ਹੋਰ ਆਗੂਆਂ ਦੇ ਵੱਲੋਂ ਸਰਕਾਰ ਖਿਲਾਫ ਦੋਸ਼ ਲਗਾਏ ਗਏ। ਉਹਨਾਂ ਦੱਸਿਆ ਹੈ ਕਿ Aam Aadmi Party ਦੀ ਸਰਕਾਰ ਆਊਟਸੋਰਸਿੰਗ ਕਾਮਿਆਂ ਨਾਲ ਵਾਅਦਾ ਕਰ ਸੱਤਾ 'ਚ ਆਈ ਕਿ ਸਮੂਹ ਆਊਟਸੋਰਸਿੰਗ ਕਾਮਿਆਂ ਨੂੰ ਵਿਭਾਗ 'ਚ ਰੈਗੂਲਰ ਕੀਤਾ ਜਾਵੇਗਾ, ਪਰ ਨਾ ਤਾਂ ਕਾਮਿਆਂ ਦਾ ਰੋਜ਼ਗਾਰ ਪੱਕਾ ਹੋਇਆ ਹੈ ਤੇ ਨਾ ਹੀ ਪਿਛਲੀਆਂ ਸਰਕਾਰਾਂ ਵਾਂਗ ਹੀ ਜਥੇਬੰਦੀਆਂ ਨਾਲ ਮੁੱਖ ਮੰਤਰੀ ਵੱਲੋਂ ਮੀਟਿੰਗਾਂ ਕਰਨ ਤੋਂ ਪਾਸਾ ਵਟਿਆ ਜਾ ਰਿਹਾ ਹੈ, ਜਿਸ ਤੋਂ ਬਾਅਦ ਵੱਡੇ ਪੱਧਰ ਤੇ ਧਰਨਾ ਪ੍ਰਦਰਸ਼ਨ ਦਿੱਤਾ ਗਿਆ, ਜਿਸ ਤੋਂ ਬਾਅਦ ਵੱਡੇ ਪੱਧਰ ਤੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਕਿ ਇਸ ਮਾਹੌਲ ਦੇ ਵਿੱਚ ਭਾਵੇਂ ਕਿ ਰਾਹਗੀਰਾਂ ਦੀ ਮੁਲਾਜ਼ਮਾਂ ਦੇ ਨਾਲ ਨੋਕ-ਝੋਕ ਵੀ ਹੋਈ, ਜਿਸ ਤੋਂ ਬਾਅਦ ਰਾਹਗੀਰਾਂ ਦੇ ਵੱਲੋਂ ਵੀ ਕਈ ਵੱਡੇ ਇਲਜ਼ਾਮ ਲਗਾਏ ਗਏ। ਪਰ ਇਸ ਸਭ ਦੇ ਵਿੱਚ ਕਈ ਅਜਿਹੇ ਬੱਚਿਆਂ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਕਿ ਜਿਨ੍ਹਾਂ ਦਾ ਭਾਵੇਂ ਕਿ ਬੋਰਡ ਦੀ ਪ੍ਰੀਖਿਆ ਦਾ ਇਮਤਿਹਾਨ ਸੀ, ਪਰ ਬੱਚਿਆਂ ਨੇ ਕੀ ਕਿਹਾ, ਤੁਸੀਂ ਵੀ ਧਿਆਨ ਨਾਲ ਸੁਣ ਲਵੋ।
ਹਾਂਜੀ, ਸੂਬਾ ਪ੍ਰਧਾਨ ਬਲਿਹਾਰ ਸਿੰਘ, ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ Punjab.
ਕਿਹਨਾਂ ਮੰਗਾਂ ਨੂੰ ਲੈ ਕੇ ਅੱਜ ਕਿੱਥੇ ਧਰਨਾ ਲਾਇਆ?
ਅੱਜ ਅਸੀਂ ਜਿਹੜਾ ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਵੱਲੋਂ ਭਾਰਤ ਨਗਰ ਚੌਂਕ ਵਿਖੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਸਾਡੀ ਡਿਮਾਂਡ ਹੈ ਕਿ ਜਿਹੜੇ Punjab ਦੇ ਨਵੇਂ ਮੁੱਖ ਮੰਤਰੀ ਬਣੇ ਹੋਏ ਆ, ਇੱਕ ਸਾਲ ਹੋ ਗਿਆ, ਇਹਨਾਂ ਵੱਲੋਂ ਸਾਨੂੰ 9 ਵਾਰ ਲਿਖਤੀ ਮੀਟਿੰਗਾਂ ਦਿੱਤੀਆਂ ਗਈਆਂ ਕਿ ਤੁਹਾਡੇ ਨਾਲ ਅਸੀਂ ਮੀਟਿੰਗ ਕਰਾਂਗੇ। ਪਰ ਬੜੇ ਅਫਸੋਸ ਦੀ ਗੱਲ ਆ, ਕੱਲ 23 ਫਰਵਰੀ ਨੂੰ ਸਾਨੂੰ ਮੀਟਿੰਗ ਦਾ ਸਮਾਂ ਦਿੱਤਾ ਜਾਂਦਾ, ਪਰ ਮੁੱਖ ਮੰਤਰੀ ਸਾਹਿਬ ਆਪ ਨਹੀਂ ਬੈਠਦੇ। ਇਸ ਕਰਕੇ ਅੱਜ ਜਿਹੜੇ ਇਹ ਕਾਮੇ ਬੈਠੇ ਆ, ਇਹ ਬਿਜਲੀ ਸਪਲਾਈ ਨੂੰ ਬਹਾਲ ਰੱਖਣ ਵਾਸਤੇ ਲੋਕਾਂ ਦੇ ਘਰਾਂ ਦੇ ਵਿੱਚ ਬਿਜਲੀ ਸਪਲਾਈ ਨੂੰ ਬਹਾਲ ਰੱਖ ਰਹੇ ਆ, ਪਰ ਲੋਕਾਂ ਦਾ ਘਰਾਂ ਦਾ ਲਾਟੂ ਜਗਾਉਂਦੇ ਜਗਾਉਂਦੇ ਆਪਦੇ ਘਰਾਂ ਦਾ ਲਾਟੂ ਬੁੱਝ ਜਾਂਦਾ। ਸਾਡੇ ਕਈ ਕਾਮੇ ਕਰੰਟ ਦੇ ਦੌਰਾਨ ਕੋਈ ਮੌਤ ਦੇ ਮੂੰਹ 'ਚ ਪੈ ਗਿਆ, ਕੋਈ ਅਪੰਗ ਹੋ ਗਿਆ, ਕਿਸੇ ਦੀ ਲੱਤ ਕੱਟੀ ਗਈ, ਕਿਸੇ ਦੀ ਬਾਂਹ ਕੱਟੀ ਗਈ, ਪਰ ਸਰਕਾਰ ਨੂੰ ਬਿਲਕੁਲ ਵੀ ਮਤਲਬ ਜਿਹੜਾ ਤਰਸ ਕਹਿ ਦਿੰਦੇ ਹੁੰਦੇ ਆ, ਤਰਸ ਬਿਲਕੁਲ ਵੀ ਨਹੀਂ ਆ ਰਿਹਾ। ਆਏ ਦਿਨ ਕੋਈ ਨਾ ਕੋਈ, ਪਰਸੋਂ ਚੌਥੇ ਸਾਡਾ ਇੱਕ 19 ਫਰਵਰੀ ਨੂੰ ਇੱਕ ਸਾਡੇ ਸਾਥੀ ਦੀ ਮੌਤ ਹੋ ਗਈ ਖਰੜ ਵਿਖੇ। ਇਸੇ ਤਰ੍ਹਾਂ 20 ਫਰਵਰੀ ਨੂੰ ਸਾਡੇ ਪਟਿਆਲੇ ਇੱਕ ਕਰੰਟ ਲੱਗ ਗਿਆ, 21 ਫਰਵਰੀ ਨੂੰ ਸਾਡੇ ਇੱਥੇ ਖੰਨੇ ਦੇ ਵਿੱਚ ਕਰੰਟ ਲੱਗ ਗਿਆ। ਲਗਾਤਾਰ ਮਤਲਬ ਕਰੰਟ ਜਿਹੜੇ ਆ ਉਹ ਸਾਡੇ ਸਾਥੀਆਂ ਦੇ ਲੱਗ ਰਹੇ ਆ। ਇਸੇ ਤਰ੍ਹਾਂ ਹਾਦਸਾ ਪੀੜਤ ਪਰਿਵਾਰ ਵੀ ਸਾਡੇ ਇਸ ਧਰਨੇ ਵਿੱਚ ਸ਼ਾਮਲ ਹੋਏ ਆ, ਜਿਹੜੇ ਕਿ ਮੰਗ ਕਰ ਰਹੇ ਕਿ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਪੱਕੀ ਨੌਕਰੀ ਦਾ ਪ੍ਰਬੰਧ ਕੀਤਾ ਜਾਵੇ, ਕਿਉਂਕਿ ਸਰਕਾਰ ਜੋ ਘੱਟੋ ਘੱਟ ਲਿਖਿਆ ਹੋਇਆ ਹੈ, ਇੰਸ਼ੋਰੈਂਸ ਦੇਣੀ ਆ, ਐਕਸਗ੍ਰੇਸ਼ੀਆ ਦੇਣਾ ਹੈ, ਉਹ ਵੀ ਨਹੀਂ ਦਿੱਤਾ ਜਾ ਰਿਹਾ। ਕਿਉਂਕਿ ਆ ਲੁਧਿਆਣੇ ਦੀ ਇੱਕ ਘਟਨਾ, ਰੀਨੂ ਮਹਿਤਾ ਵਾਲਾ ਕੇਸ ਹੈ, ਉਹਦੇ 5 ਲੱਖ ਰੁਪਇਆ ਇੰਸ਼ੋਰੈਂਸ ਹੀ ਖਾ ਗਏ। ਜਦੋਂ ਉੱਥੇ ਅਸੀਂ ਇੰਸ਼ੋਰੈਂਸ ਦਾ ਪਤਾ ਕੀਤਾ ਤਾਂ 5 ਲੱਖ ਰੁਪਇਆ ਇੰਸ਼ੋਰੈਂਸ ਅਧਿਕਾਰੀ ਖਾ ਗਏ। ਮਤਲਬ ਬੜੇ ਅਫਸੋਸ ਦੀ ਗੱਲ ਆ ਕਿ ਸਰਕਾਰ ਜੋ ਕਹਿੰਦੀ ਸੀਗੀ ਵੀ ਅਸੀਂ ਹਰਾ ਪੈਨ ਰੁਜ਼ਗਾਰ ਵਾਸਤੇ ਚੱਲੂਗਾ, Punjab ਨੂੰ ਧਰਨਾ ਮੁਕਤ ਕਰਾਂਗੇ, ਧਰਨਾ ਮੁਕਤ ਤਾਂ ਤਾਂ ਹੀ ਹੋਊਗਾ ਨਾ ਜੇ ਗੱਲਬਾਤ ਬੈਠ ਕੇ ਕਰਾਂਗੇ, ਗੱਲਬਾਤ ਸੁਣਾਂਗੇ। ਐਵੇਂ ਟੀਵੀ ਚੈਨਲਾਂ 'ਤੇ ਕਹਿ ਕੇ ਵੀ 14,000 ਪੱਕੇ ਕਰਤੇ ਜੀ, 16 36,000 ਪੱਕੇ ਕਰਤੇ, ਐ ਮਸਲਾ ਭਗਵੰਤ ਮਾਨ ਸਿੰਘ ਨਹੀਂ ਹੱਲ ਹੋਣਾ। ਮਸਲਾ ਹੱਲ ਤਾਂ ਬੈਠ ਕੇ ਹੋਣਾ ਟੇਬਲ ਟਾਕ ਤੇ। ਇਸ ਕਰਕੇ ਸਰਕਾਰ ਨੂੰ ਚਾਹੀਦਾ ਗੱਲਬਾਤ ਦੇ ਰੂਪ ਦੇ ਵਿੱਚ ਗੱਲਬਾਤ ਕਰਕੇ ਆਊਟਸੋਰਸਿੰਗ ਵਾਲਿਆਂ ਨੂੰ ਰੈਗੂਲਰ ਕਰੇ। ਜੇ ਰੈਗੂਲਰ ਨਹੀਂ ਕਰਦੀ ਤਾਂ Punjab ਭਰ ਦੇ ਵਿੱਚ ਅੱਜ ਸ਼ੁਰੂਆਤ ਹੋ ਗਈ, ਅਸੀਂ ਸੜਕਾਂ ਤੇ ਉਤਰਾਂਗੇ।
ਕਿਤੇ ਨਾ ਕਿਤੇ ਵਿਕਾਸ ਕੁਮਾਰ ਦੀ ਫੈਮਿਲੀ ਵੀ ਇੱਥੇ ਪਹੁੰਚੀ ਹੋਈ ਹੈ। ਉਹਨਾਂ ਨੂੰ ਕਈ ਵਾਰ ਪੁਰਾਣੀ ਸਰਕਾਰਾਂ ਨਾਲ ਲਾ ਲਓ ਜਾਂ ਨਵੀਂ ਸਰਕਾਰ ਲਾ ਲਓ, ਉਹਨਾਂ ਵੱਲੋਂ ਆਸ਼ਵਾਸਨ ਦਿੱਤਾ ਗਿਆ ਸੀ ਤੁਹਾਨੂੰ ਮੁਆਵਜ਼ਾ ਤੇ ਨੌਕਰੀ ਦੇਵਾਂਗੇ, ਪਰ ਉਹ ਹੁਣ ਧਰਨੇ ਤੇ ਬੈਠੇ ਆ।
ਦੇਖੋ ਬਿਲਕੁਲ ਜੀ, ਸਾਨੂੰ ਹੁਣ ਆਏ ਸਰਕਾਰ ਨੇ ਵੀ 11 ਫਰਵਰੀ ਮੈਨੇਜਮੈਂਟ ਨਾਲ ਮੀਟਿੰਗ ਹੋਈ, 11 ਤਰੀਕ ਤੱਕ ਦਾ ਸਮਾਂ ਦਿੱਤਾ ਗਿਆ ਸੀਗਾ, 11/11 ਤੱਕ ਦਾ, 11 ਨਵੰਬਰ ਤੱਕ ਦਾ। 1 ਨਵੰਬਰ ਦਾ ਧਰਨਾ ਸੀ, ਜਦ ਵੀ ਨਹੀਂ ਦਿੱਤਾ ਗਿਆ। ਮਤਲਬ ਲਿਖ ਕੇ ਦੇ ਦਿੰਦੇ, ਉਹਨੂੰ ਲਾਗੂ ਕੋਈ ਨਹੀਂ ਕਰਦਾ। ਇਸ ਕਰਕੇ ਉਹ ਵੀ ਮਤਲਬ ਸਾਡੇ ਧਰਨੇ ਦੇ ਵਿੱਚ ਜਿਹੜੇ ਵਿਕਾਸ ਵਰਮਾ ਦੇ ਪਤਨੀ ਆ, ਉਹ ਵੀ ਇੱਥੇ ਬੈਠੇ ਆ। ਬਹੁਤ ਇਹ ਇੱਕ ਨਹੀਂ ਹੈਗੇ, ਸੈਂਕੜੇ, ਤੁਹਾਨੂੰ ਜੇ ਗਿਣਾ ਦਈਏ ਸੈਂਕੜੇ ਕਾਮੇ, ਤੁਸੀਂ ਦੇਖਿਆ ਹੋਣਾ ਉਹਦੇ ਪਰ ਫੋਟੋਆਂ ਲੱਗੀਆਂ ਹੋਈਆਂ, ਸੈਂਕੜੇ ਕਾਮੇ ਮਤਲਬ ਮੌਤ ਦੇ ਮੂੰਹ 'ਚ ਪੈ ਗਏ ਆ।
ਕਿਤੇ ਨਾ ਕਿਤੇ ਭਗਵੰਤ ਮਾਨ ਸਰਕਾਰ ਨੇ Punjab 'ਚ ਆਉਣ ਤੋਂ ਪਹਿਲਾਂ ਕਿਹਾ ਸੀ, ਸੱਤਾ 'ਚ ਆਉਣ ਤੋਂ ਪਹਿਲਾਂ ਕਿਹਾ ਸੀ, ਅਸੀਂ ਜਿਹੜੀ ਹੈ ਨੌਕਰੀ ਦੇਵਾਂਗੇ, ਕੱਚੇ ਮੁਲਾਜ਼ਮ ਪੱਕੇ ਕਰਾਂਗੇ, ਪਰ ਲੱਗਦਾ ਨਹੀਂ ਹੁਣ ਉਹ ਆਪਣੇ ਵਾਅਦਿਆਂ ਤੋਂ ਮੁੱਕਰਦੇ ਪਏ ਨੇ?
ਬਿਲਕੁਲ ਜੀ, ਲਗਾਤਾਰ ਉਹ ਆਪਣੇ ਵਾਅਦੇ ਤੋਂ ਭੱਜ ਰਹੀ ਆ। ਭਗਵੰਤ ਮਾਨ ਜਿਹੜੇ ਕਹਿੰਦੇ ਵੀ ਹਰਾ ਪੈਨ ਹੁਣ ਰੁਜ਼ਗਾਰ ਵਾਸਤੇ ਚੱਲੂਗਾ, ਜਿਹੜੇ ਭਗਵੰਤ ਮਾਨ ਸਾਹਿਬ ਇਨਕਲਾਬ ਦੀ ਸੋਚ ਲੈ ਕੇ ਆ, ਭਗਤ ਸਿੰਘ ਦੇ ਵਾਰਸ ਬਣ ਕੇ ਆਇਆ ਵੀ ਮੈਂ ਭਗਤ ਸਿੰਘ ਦਾ ਵਾਰਸ ਆ, ਖੱਟੜ ਕਲਾਂ ਦੇ ਵਿਖੇ ਸਹੁੰ ਚੁੱਕੀ ਆ, ਉੱਥੇ ਮਤਲਬ ਮਿੱਟੀ ਦੀ ਸਹੁੰ ਖਾਧੀ ਆ। ਪਰ ਅੱਜ ਹੋ ਕੀ ਰਿਹਾ Punjab ਦੇ ਅੰਦਰ? ਹੋ ਤਾਂ ਇਹ ਰਿਹਾ ਕਿ ਸਰਮਾਏਦਾਰ ਹਿੱਸੇ ਨੂੰ ਇੱਥੇ ਲਿਆ ਕੇ ਵਾੜਿਆ ਜਾ ਰਿਹਾ, ਸਰਮਾਏਦਾਰ ਨੂੰ ਸਾਡਾ ਦੇਸ਼ ਵੇਚਿਆ ਜਾ ਰਿਹਾ। ਸਾਡੇ Punjab ਦੇ ਵਿੱਚ ਕੱਲ੍ਹ ਤੁਸੀਂ ਦੇਖਿਆ ਉੱਥੇ ਮੈਡਾ ਪਲਾਟ ਦੇ ਅੱਗੇ, ਉੱਥੇ ਵੀ ਵੱਡੇ ਸਰਮਾਏਦਾਰ ਆਏ, ਜਰਮਨੀ ਦੇ ਵਿੱਚ ਗਏ ਆ, ਉੱਥੇ ਵੀ ਸਰਮਾਏਦਾਰਾਂ ਨੂੰ ਮਤਲਬ ਜਿਹੜੇ ਪੱਕੇ ਰੁਜ਼ਗਾਰ ਦੀ ਗਰੰਟੀ ਆ ਉਹ ਸਰਕਾਰ ਸਾਡੇ ਹੱਥੋਂ ਖਤਮ ਕਰ ਰਹੀ ਆ। ਫ੍ਰੀ ਦੇ ਨਾਂ ਤੇ ਸਾਰੇ ਅਦਾਰੇ ਖਤਮ ਕਰ ਦੇਣੇ, ਚਾਹੇ PRTC ਆ, ਚਾਹੇ ਬਿਜਲੀ ਬੋਰਡ ਆ। ਮੈਂ ਤਾਂ ਲੋਕਾਂ ਨੂੰ ਵੀ ਇਸ ਗੱਲ ਦੀ ਅਪੀਲ ਕਰੂੰਗਾ ਕਿ ਜੇ ਫ੍ਰੀ ਦੀ ਸਬਸਿਡੀ ਆ ਤਾਂ ਫਿਰ ਸਰਕਾਰ ਭਰੇ। ਜਿਵੇਂ ਅੱਜ ਤੁਸੀਂ ਦੇਖਿਆ ਕਿ 16,000 ਕਰੋੜ ਰੁਪਈਆ ਬਿਜਲੀ ਬੋਰਡ ਨੂੰ ਸਰਕਾਰ ਨੇ ਦੇਣਾ, ਜਦੋਂ ਪੈਸਾ ਹੀ ਨਹੀਂ ਆਊਗਾ ਫਿਰ ਪੈਸਾ ਜਾਊਗਾ ਕਿੱਥੋਂ? ਮਤਲਬ ਇਸ ਕਰਕੇ ਅਸੀਂ ਇਹ ਕਹਿੰਦੇ ਆ ਵੀ ਜੇ ਸਹੀ ਚਲਾਉਣਾ ਸਿਸਟਮ ਨੂੰ ਤਾਂ ਸਰਕਾਰੀ ਅਦਾਰੇ ਨੂੰ ਚੱਲਦਾ ਰੱਖੇ। ਸਸਤੀ ਬਿਜਲੀ ਪੈਦਾ ਕਰਨ ਵਾਲੇ ਜਿਹੜੇ ਸੋਮੇ ਆ, ਜਿਵੇਂ ਹੁਣ ਮੈਂ ਇੱਕ ਗੱਲ ਕਰਨ ਲੱਗਿਆ ਬਠਿੰਡਾ ਥਰਮਲ ਦੀ। ਬਠਿੰਡਾ ਥਰਮਲ 5 ਰੁਪਏ ਪ੍ਰਤੀ ਯੂਨਿਟ ਸਾਰੇ ਖਰਚੇ ਕੱਢ ਕੇ ਦਿੰਦਾ ਸੀ, ਉਹਨੂੰ ਬੰਦ ਕਰਤਾ। 18 ਰੁਪਏ ਸਾਬੋ ਤਲਵੰਡੀ ਤੇ ਅੱਜ ਵੀ ਖਰੀਦ ਰਹੀ ਆ ਸਰਕਾਰ, ਫਿਰ ਸਸਤੀ ਸਾਨੂੰ ਕਿੱਥੋਂ ਮਿਲ ਜੂਗੀ? ਮਤਲਬ ਕਹਿਣ ਦਾ ਭਾਵ ਲੋਕਾਂ ਨੂੰ ਵੀ ਇਹ ਗੱਲ ਸਮਝਣੀ ਚਾਹੀਦੀ ਹੈ। ਜੇ ਅੱਜ ਅਸੀਂ ਇੱਥੇ ਬੈਠੇ ਆ, ਜੇ ਐ ਹੋਵੇ ਵੀ ਮੈਂ ਆਪਣੀ ਮੰਗ ਨੂੰ, ਅਸੀਂ ਆਪਣੀ ਮੰਗ ਨੂੰ ਲੈ ਕੇ ਬੈਠੇ ਆ, ਇਹ ਗਲਤ ਆ। ਅਸੀਂ ਅੱਜ ਜੇ ਬੈਠੇ ਆ ਤਾਂ ਲੋਕਾਂ ਦੀ ਡਿਮਾਂਡ ਨੂੰ ਲੈ ਕੇ ਬੈਠੇ ਆ ਕਿ ਫ੍ਰੀ ਦਾ ਚੱਕਰ ਨਹੀਂ, ਆਪਾਂ ਰਲ ਕੇ ਰੁਜ਼ਗਾਰ ਦੀ ਡਿਮਾਂਡ ਕਰੀਏ ਤੇ ਸਸਤੇ ਦੇ ਵਿੱਚ ਸਾਨੂੰ ਲੁੱਟਣਾ, ਜਿਵੇਂ ਜਿਵੇਂ ਜੀਓ ਨੇ ਲੁੱਟਿਆ ਤਾਂ ਨਾ ਫ੍ਰੀ ਦਾ ਕਰਕੇ, ਇਸੇ ਤਰ੍ਹਾਂ ਇਹਨਾਂ ਨੇ ਵੀ ਸਾਨੂੰ ਲੁੱਟਣਾ। ਇਹ ਫ੍ਰੀ ਵਾਲਾ ਸਿਸਟਮ ਬਾਹਲੀ ਦੇਰ ਨਹੀਂ ਚੱਲਣਾ ਹੈਗਾ। ਇਹ ਲੋਕਾਂ ਨੂੰ ਸਾਡੀ ਅਪੀਲ ਆ।
ਤੁਸੀਂ ਲੁਧਿਆਣਾ ਦੇ ਸਭ ਤੋਂ ਵਿਅਸਤ ਚੌਂਕ 'ਚ ਬੈਠੇ ਹੋ, ਇੱਥੋਂ ਤਿੰਨ ਐਮਐਲਏ ਲੱਗਦੇ ਨੇ, ਤਿੰਨਾਂ 'ਚੋਂ ਕੋਈ ਵੀ ਨਹੀਂ ਆਇਆ ਹਾਲੇ ਤੱਕ।
ਕੋਈ ਵੀ ਨਹੀਂ ਆਇਆ। ਮੈਂ ਇੱਕ ਦੇਖਿਆ ਐਮਐਲਏ ਸਾਹਿਬ ਧਰਨਾ ਦੇਖ ਕੇ ਗੱਡੀ ਵਾਪਸ ਨੂੰ ਪਿੱਛੇ ਨੂੰ ਮੋੜ ਲਏ ਗਏ। ਬੜੇ ਅਫਸੋਸ ਦੀ ਗੱਲ ਆ ਵੀ ਉਹਨਾਂ ਨੂੰ ਆ ਕੇ ਇੱਥੇ ਗੱਲ ਸੁਣਨੀ ਚਾਹੀਦੀ ਵੀ ਯਾਰ ਤੁਹਾਡੀ ਗੱਲ ਕੀ ਆ, ਪਰ ਉਹ ਐਮਐਲਏ ਸਾਹਿਬ ਨੇ ਦੇਖਿਆ ਵੀ ਧਰਨਾ ਲੱਗਿਆ, ਗੱਡੀ ਬੈਕ ਮੋੜ ਕੇ ਲੈ ਗਏ। ਇਹ ਬਹੁਤ ਨਿੰਦਣਯੋਗ ਗੱਲ ਹੈ।
ਆਇਓ, ਠੀਕ ਆ, ਰੋਲ ਆ। ਹਾਂਜੀ, ਰੋਲ। ਹਾਂਜੀ ਮੈਡਮ, ਕੀ ਨਾਮ ਆਪਣਾ?
ਕੀ ਨਾਮ ਹੈ ਜੀ?
ਰੀਨੂ ਵਰਮਾ।
ਰੇਨੂ ਵਰਮਾ ਜੀ, ਕਿਵੇਂ
ਤੁਸੀਂ ਕਿੱਥੇ ਧਰਨੇ ਤੇ ਬੈਠੇ ਹੋ, ਕਿਉਂ ਬੈਠੇ ਹੋ?
ਧਰਨੇ 'ਤੇ ਅਸੀਂ ਚੌਂਕ ਇੱਥੇ ਲੁਧਿਆਣੇ 'ਚ ਬੈਠੇ ਹਾਂ ਸਰ। ਅਸੀਂ ਬੈਠੇ ਤਾਂ ਹੈ, ਸਾਡੇ ਹਸਬੈਂਡ ਦੀ ਡੈਥ ਹੋ ਗਈ ਸੀਗੀ, 5 ਸਾਲ ਹੋ ਗਏ ਨੇ, ਸਾਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ, ਕੋਈ ਨੌਕਰੀ ਨਹੀਂ ਮਿਲੀ। ਸਾਨੂੰ ਹਮੇਸ਼ਾ ਸਾਨੂੰ ਧੋਖੇ 'ਚ ਮੀਟਿੰਗਾਂ 'ਚ, ਕੱਲੀ ਮੋਹਾਲੀ ਅਸੀਂ ਧਰਨਾ ਦਿੱਤਾ, ਕਿੰਨੀ ਜਗ੍ਹਾ ਪਟਿਆਲੇ ਧਰਤੀ 'ਤੇ ਧਰਨਾ ਦਿੱਤਾ, ਸਾਨੂੰ ਮੀਟਿੰਗਾਂ ਦੇ ਕੇ ਹੀ ਤੋਰਿਆ ਜਾਂਦਾ ਸੀਗਾ। ਸਾਨੂੰ ਬਣਦਾ ਹੱਕ ਸਾਡਾ ਮੇਰਾ ਮੁਆਵਜ਼ਾ।
ਕਿੱਥੇ ਕੰਮ ਕਰਦੇ ਸੀ?
ਇਹ ਪਾਵਰਕੌਮ ਇੱਥੇ।
ਕੀ ਠੇਕਾ ਮੁਲਾਜ਼ਮ ਸੀ?
ਹਾਂਜੀ, ਠੇਕਾ।
ਲੱਗਦਾ ਨਹੀਂ ਸਰਕਾਰਾਂ ਹਰ ਵਾਰ ਤੁਹਾਨੂੰ ਇੱਕ ਸਿਰਫ ਲੋਲੀਪੌਪ ਜਿਹਾ ਦੇ ਕੇ ਚਲੇ ਜਾਂਦੇ ਨੇ?
ਹਾਂਜੀ ਸਰ, ਇਹੀ ਆ ਸਰ, ਤਾਂ ਹੀ ਅਸੀਂ ਇੰਨੀ ਦੂਰ ਬੱਚੇ ਲੈ ਕੇ ਸੜਕਾਂ 'ਤੇ ਉਤਰਦੇ ਨੇ। ਸਾਡਾ ਕਿਹੜਾ ਸ਼ੌਂਕ ਚੜ੍ਹਿਆ, ਜਿੱਦਾਂ ਸਾਡਾ ਬੰਦਾ ਮਰਿਆ ਸੀ ਉਦੋਂ ਤਾਂ ਸਾਨੂੰ ਸਾਡਾ ਹੱਕ ਮਿਲੂਗਾ, ਸਾਡਾ ਹੱਕ ਮਿਲੂਗਾ, ਸੰਸਕਾਰ ਕਰ ਦਿਉ, ਸੰਸਕਾਰ ਕਰ ਦਿਉ। ਜਦੋਂ ਸੰਸਕਾਰ ਕਰਤਾ, ਉਦੋਂ ਬਾਅਦ 5 ਸਾਲ ਹੋ ਗਏ ਸਾਨੂੰ, ਨਾ ਸਾਨੂੰ ਕੋਈ ਹੱਥ ਪੱਲਾ ਫੜਾਇਆ ਜਾਂਦਾ, ਨਾ ਕੋਈ ਕੁਛ ਹੋਰ।
ਯਾਨੀ ਕਿ ਜਿੰਨੀਆਂ ਵੀ ਸਰਕਾਰਾਂ ਰਹੀਆਂ ਪਿਛਲੇ 5 ਸਾਲ ਦੇ ਦੌਰਾਨ, ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ?
ਕੋਈ ਸੁਣਵਾਈ ਨਹੀਂ ਕੀਤੀ ਸਰ, 5 ਸਾਲ ਹੋ ਗਏ ਸਾਨੂੰ ਕਰਦਿਆਂ ਨੂੰ। ਪਹਿਲਾਂ Punjab 'ਚ ਦੂਜੀ ਸਰਕਾਰ ਸੀਗੀ, Congress ਸੀਗੀ, ਹੁਣ ਇਹਨੂੰ ਬਣਾਇਆ, ਇਹਨੇ ਵੀ ਹੱਦ ਮੁਕਾਤੀ।
ਲੱਗਦਾ ਨਹੀਂ ਇਸ ਏਰੀਏ ਨੂੰ 5 ਐਮਐਲਏ ਲੱਗਦੇ, 3 ਐਮਐਲਏ ਲੱਗਦੇ ਨੇ, ਤਿੰਨਾਂ ਵਿੱਚੋਂ ਕੋਈ ਵੀ ਨਹੀਂ ਇੱਥੇ ਪਹੁੰਚਿਆ ਤੁਹਾਨੂੰ ਤੁਹਾਡੀ ਸਾਰ ਲੈਣ, ਕਿ ਤੁਸੀਂ ਧਰਨੇ ਤੇ ਬੈਠੇ ਹੋ?
ਇਸ ਮੁੱਖ ਮੰਤਰੀ
ਸਰ, ਕੋਈ ਵੀ ਨਹੀਂ ਪਹੁੰਚਿਆ। ਹੁਣ ਤਾਂ ਦੇਖੋ ਇੱਥੇ ਗੁੰਡਾ ਪ੍ਰਸ਼ਾਸਨ ਨੇ ਦੇਖਿਆ ਹੀ ਆ ਕਿਵੇਂ ਸਾਨੂੰ ਆ ਕੇ ਬੋਲ ਰਿਹਾ ਸੀ। ਜਿਨ੍ਹਾਂ ਦੇ ਜਾਂਦੇ ਨੇ ਉਹਨਾਂ ਨੂੰ ਪਤਾ ਲੱਗਦਾ ਸਰ। ਹੁਣ ਸਾਡੀ ਤਾਂ ਫੈਮਿਲੀ ਇਕੱਲੇ ਹੋ ਗਏ ਆ, ਸਾਡੀ ਉਮਰ ਕੀ ਹੈ, ਸਾਡੀ 30-30 ਸਾਲ ਦੀਆਂ ਉਮਰਾਂ ਨੇ, ਦੋ ਦੋ ਬੱਚੇ ਨੇ, ਅਸੀਂ ਕਿੱਥੇ ਲੈ ਕੇ ਜਾਈਏ?
ਕਿਵੇਂ ਦੇਖਦੇ ਹੋ ਕਿ ਪਰਿਵਾਰ ਨਾਲ ਗੁਜ਼ਾਰਾ, ਕਿਉਂਕਿ ਬੱਚਿਆਂ ਨੂੰ ਵੀ ਪਾਲਣਾ ਪੋਸਣਾ, ਉਹਨਾਂ ਦੇ ਪੜ੍ਹਾਈ ਖਰਚੇ ਵੀ ਚੱਕਣੇ?
ਸਰ, ਥੋੜ੍ਹਾ ਮੋਟਾ ਅਸੀਂ ਆਪ ਛੋਟੀ ਮੋਟੀ ਜੋਬ ਕਰਦੇ ਹਾਂ, ਜੋ ਜਿੰਨੇ ਜਿੰਨੇ ਟਾਈਮ 'ਤੇ ਬੱਚੇ ਸਕੂਲ ਜਾਂਦੇ ਆ, ਉਨੇ ਟਾਈਮ 'ਤੇ ਜੋਬ ਮਿਲਦੀ ਆ। ਹੁਣ ਉਹਨੇ 'ਚ ਸਾਨੂੰ ਵੀ ਪਤਾ ਵਾ ਵੀ ਘਰ ਦਾ ਗੁਜ਼ਾਰਾ ਕਰੇ ਬੰਦਾ ਕਿ ਬੱਚਿਆਂ ਦੇ ਖਰਚੇ ਦੇਵੇ ਸਕੂਲਾਂ ਦੇ।
ਮੁੱਖ ਮੰਤਰੀ ਭਗਵੰਤ ਮਾਨ ਨਾਲ ਤੁਹਾਡੀ ਕਦੇ ਗੱਲਬਾਤ ਹੋਈ ਹੈ ਇਸ ਤੱਕ?
ਸਰ, ਸਾਨੂੰ 9 ਮੀਟਿੰਗ, ਅਸੀਂ ਕੱਲ੍ਹ ਵੀ ਸਾਡੀ ਮੀਟਿੰਗ ਸੀਗੀ, ਸਾਨੂੰ ਕੱਲ੍ਹ ਵੀ ਨਹੀਂ ਮੀਟਿੰਗ 'ਤੇ ਅਟੈਂਡ ਕੀਤੀ ਉਹਨਾਂ ਨੇ, ਵੀ ਕੱਲ੍ਹ ਨੂੰ ਕਿਤੇ ਸੀਗਾ ਮੋਹਾਲੀ ਵਿੱਚ ਕੋਈ ਕਿਸੇ ਚੀਜ਼ ਦਾ ਫੰਕਸ਼ਨ ਸੀਗਾ, ਉੱਥੇ ਚਲੇ ਗਏ ਨੇ। ਉਹਨਾਂ ਨੂੰ ਇਹ ਨਹੀਂ ਸੋਚਿਆ ਵੀ ਸਾਡੇ ਨਾਲ ਪਰਿਵਾਰ ਆਏ ਨੇ, ਸਾਨੂੰ ਮਿਲਣ ਲਈ ਆਏ ਨੇ।
ਯਾਨੀ ਕਿ ਹਰ ਵਾਰੀ ਤੁਹਾਨੂੰ ਬੁਲਾਇਆ ਜਾਂਦਾ ਪਰ ਮਿਲੇ ਬਗੈਰ ਵਾਪਸ?
ਹਾਂਜੀ ਜੀ, ਸਾਨੂੰ ਬੁਲਾਇਆ ਜਾਂਦਾ ਵਾ, ਪਰ ਮਿਲ ਕੇ ਸਾਨੂੰ ਕੋਈ ਸਾਡਾ ਹੱਲ ਨਹੀਂ ਕਰਦੇ। ਹੁਣ ਸਾਡੇ ਵੀ ਸਰ ਦੇਖੋ, ਛੋਟੀ ਛੋਟੀ ਉਮਰਾਂ 'ਚ ਸਾਡੇ ਹਸਬੈਂਡ ਡੈਥ ਹੋਏ ਨੇ, ਕਿਉਂ ਸਾਡੇ ਨਾਲ ਇਹ ਇਨਸਾਫ ਕੀਤਾ ਜਾਂਦਾ ਨਹੀਂ ਹੈਗਾ?
ਪਰ ਇਹ ਤਾਂ ਕਹਿੰਦੇ ਸੀ ਜਿਹੜੇ ਮੁਲਾਜ਼ਮ ਨੇ ਉਹ ਜਾਂ ਉਹਨਾਂ ਦੇ ਪਰਿਵਾਰ ਨੇ, ਉਹਨਾਂ ਨੂੰ ਕਦੇ ਧਰਨੇ ਤੇ ਬੈਠਣਾ ਨਹੀਂ ਪਏਗਾ।
ਸਰ, ਉਹੀ ਆ ਨਾ, ਦੇਖੋ ਹੁਣ ਧਰਨੇ 'ਤੇ ਹੀ ਬੈਠੇ ਨੇ, ਹੁਣ ਕਿਉਂ ਨਹੀਂ ਸਾਡੀ ਸਾਰ ਲਿੱਤੀ ਆ ਕੇ? ਲੈਂਦੇ ਨਾ, ਮੋਹਾਲੀ 'ਚ ਵੀ ਸੀਗੇ, ਪਟਿਆਲੇ 'ਚ ਵੀ ਬਹਿੰਦੇ ਹਾਂ ਅਸੀਂ, ਚੰਡੀਗੜ੍ਹ ਵੀ ਜਾਂਦੇ ਹਾਂ, ਕਿਉਂ ਨਹੀਂ ਸਾਡੇ ਨਾਲ ਆ ਕੇ ਮੀਟਿੰਗ ਕਰਦੇ? ਕਿਉਂ ਨਹੀਂ ਸਾਡਾ ਬਣਦਾ ਹੱਕ ਦਿੰਦੇ?
ਬੇਟਾ, ਤੂੰ ਇੱਥੇ ਆ ਪਿੱਛੇ ਥੋੜਾ ਫੋਨ ਪਿੱਛੇ ਲਗਾਓ ਉਹਦੇ ਮੁੰਡੇ ਨੂੰ। ਕੀ ਨਾਂ ਆਪਣਾ?
ਕਵਿਤਾ ਮਹਿਤਾ।
ਕੀ ਨਾਲ
ਇਹ ਮੇਰੇ ਹਸਬੈਂਡ ਅਰੁਣ ਮਹਿਤਾ।
ਕੀ ਕਹਿਣਾ ਚਾਹੋਗੇ ਕਿ
ਇਹ ਬਿਜਲੀ ਬੋਰਡ 'ਚ, ਪਾਵਰਕਾਮ 'ਚ। ਵੀਰੇ, ਸਾਨੂੰ 3 ਸਾਲ ਹੋ ਗਏ ਸਾਨੂੰ ਸੜਕਾਂ ਤੇ ਧੱਕੇ ਖਾਂਦੇ। ਕਦੀ ਸਰਕਾਰ ਮੀਟਿੰਗਾਂ ਦੇ ਦਿੰਦੀ ਤੇ ਅਸੀਂ ਕਦੀ ਪਟਿਆਲੇ ਧਰਨੇ 'ਚ ਬੈਠਦੇ, ਕਹਿੰਦੇ ਅਸੀਂ ਚੈੱਕ ਦੇਤਾ ਜੀ, ਧਰਨਾ ਚੱਕ ਲਓ, 11 ਤਰੀਕ ਨੂੰ ਚੈੱਕ ਦੇ ਦੇਵਾਂਗੇ, ਉਹ ਕਰ ਦੇਵਾਂਗੇ, ਬਸ ਟਾਈਮ ਲੰਘ ਜਾਂਦਾ। ਫਿਰ ਅਸੀਂ ਧਰਨੇ ਲਗਾਉਂਦੇ ਹੈਗੇ, ਸੜਕਾਂ ਤੇ ਉਤਰਦੇ ਹੈਗੇ ਆ, ਪਰ ਇਹ ਸਾਡੀ ਮਤਲਬ ਉਹ ਨਹੀਂ ਕਰਦੀ। ਫਿਰ ਮੀਟਿੰਗਾਂ ਦਿੰਦੀ, ਅਸੀਂ ਮੀਟਿੰਗਾਂ ਕਰਨ ਜਾਂਦੇ ਤਾਂ ਭਗਵੰਤ ਮਾਨ ਮਿਲਦਾ ਨਹੀਂ ਹੈਗਾ ਵਾ। ਪਰ ਭਗਵੰਤ ਮਾਨ ਨੇ ਨਹੀਂ ਮਿਲਦਾ, ਅਸੀਂ ਵੀ ਸੜਕਾਂ ਤੇ ਆ ਆ ਕੇ ਮੀਟਿੰਗਾਂ ਲਵਾਂਗੇ, ਜਿੱਦਾਂ ਮਰਜ਼ੀ, ਅਸੀਂ ਸੰਘਰਸ਼ ਨਹੀਂ ਛੱਡਾਂਗੇ।
ਬੱਚੇ ਦੀ ਪੜਨ ਦੀ ਉਮਰ ਹੈ, ਅੱਜ ਉਹ ਧਰਨੇ ਤੇ ਬੈਠਾ ਹੈ, ਕਿਵੇਂ ਦੇ
10ਵੀਂ ਦਾ ਪੇਪਰ ਹੈਗਾ। ਹਾਂ, ਭਵਿੱਖ ਖਰਾਬ ਤਾਂ ਹੁੰਦੀ ਪਈ, ਪਰ ਕੀ ਕਰੀਏ, ਇੱਦਾਂ ਤੇ ਗੰਦੀ ਸਰਕਾਰ ਹੈਗਾ, ਭਵਿੱਖ ਕੀ ਪੂਰੀ ਲਾਈਫ ਖਰਾਬ ਹੋ ਰਹੀ ਹੈ। ਮੇਰਾ ਇਕੱਲੇ ਦਾ ਨਹੀਂ, ਪੂਰੀ ਦੁਨੀਆ ਦਾ ਹੋ ਰਹੀ ਹੈ, ਪੂਰੇ Punjab ਦਾ ਹੋ ਰਿਹਾ। ਜੇ ਤਾਂ ਇੱਥੇ ਸਰਕਾਰਾਂ ਚੰਗੀਆਂ ਹੋਣ ਤਾਂ ਸਾਨੂੰ ਸੜਕਾਂ ਤੇ ਬੈਠਣ ਦੀ ਲੋੜ ਨਹੀਂ ਹੋਵੇ।
ਸਰਕਾਰ ਤੋਂ ਤੁਹਾਨੂੰ ਉਮੀਦ ਕੀ ਸੀ?
ਸਾਡੇ ਨਾਲ ਅਸੀਂ ਜਦੋਂ ਪਹਿਲੇ ਵੀ ਧਰਨੇ ਲਗਾਉਂਦੇ ਸੀ, ਸਾਡੇ ਨਾਲ ਆਪ ਦਰੀਆਂ 'ਤੇ ਜਾ ਕੇ ਭਗਵੰਤ ਮਾਨ ਬੈਠਦਾ ਹੁੰਦਾ ਸੀ, ਕਹਿੰਦਾ ਸੀ ਨਾ ਸਾਡੀਆਂ ਭੈਣਾਂ ਹੈਗੀਆਂ, ਅਸੀਂ ਨਾ ਸਾਨੂੰ ਵੋਟਾਂ ਦਿਓ, ਅਸੀਂ ਤੁਹਾਨੂੰ ਨਾ ਸੜਕਾਂ ਤੇ ਨਾ ਧਰਨੇ ਨਹੀਂ ਲਗਾਉਣ ਦੇਵਾਂਗੇ।
ਸਾਨੂੰ ਵੋਟਾਂ ਦੇਵੋ।
ਮੇਰੇ ਵੀਰੇ ਨੂੰ ਵੀ ਕਹਿੰਦੇ ਸੀ, ਅਸੀਂ ਤੁਹਾਨੂੰ ਧਰਨੇ ਤੇ ਨਹੀਂ ਬਿਠਾਵਾਂਗੇ ਤੇ ਤੁਹਾਡੇ ਜੋ ਇਹ ਮਸਲੇ ਹੱਲ ਕਰਾਂਗਾ, ਉਹ ਕਰਾਂਗੇ। ਆਂਦੇ ਮਸਲੇ ਹੱਲ ਕੋਈ ਨਹੀਂ ਕੀਤਾ ਉਹਨੇ, ਮਤਲਬ ਕਰਨਾ ਵੀ ਨਹੀਂ ਮੈਨੂੰ ਲੱਗਦਾ, ਜਿੱਦਾਂ ਦਾ ਉਹ ਕਰਦਾ ਪਿਆ, ਖੱਜਲ ਖਵਾਰ ਸਾਨੂੰ ਕਰਦਾ ਪਿਆ।
ਸਰ, ਸਾਨੂੰ ਮੀਟਿੰਗ ਦਿੱਤੀ ਜਾਂਦੀ ਹੈ, ਮੀਟਿੰਗ ਦੇ ਵਿੱਚ ਸਾਡਾ ਕੀ ਕਿਰਾਇਆ ਨਹੀਂ ਲੱਗਦਾ ਕਿ ਸਾਡੇ ਬੱਚਿਆਂ ਦਾ ਖਰਚਾ ਨਹੀਂ ਲੱਗਦਾ? ਇੱਦਾਂ ਖਾਲੀ ਹੱਥ ਤਾਂ ਨਹੀਂ, ਬੱਸਾਂ 'ਚ ਕਿਰਾਇਆ ਹੀ ਲੱਗ ਕੇ ਜਾਂਦੇ, ਉੱਥੇ ਚੰਡੀਗੜ੍ਹ ਪਹੁੰਚਣਾ ਪੈਂਦਾ। ਫਿਰ ਮੀਟਿੰਗਾਂ ਦੇ ਵਿੱਚ ਕਿਉਂ ਨਹੀਂ ਮਿਲਦੇ ਸਾਨੂੰ? ਸਾਡਾ ਕਿਉਂ ਨਹੀਂ ਹੱਲ ਕੀਤਾ ਜਾਂਦਾ? ਪਹਿਲਾਂ ਜੋ ਕੀਤੇ ਵਾਅਦੇ ਨੇ ਉਹ ਤਾਂ ਪੂਰੇ ਕਰਨ।
ਆ ਬੇਟੇ ਦੀ ਕੀ ਨਾਮ?
ਮੇਰਾ ਨਾਮ ਸੋਹਮ ਮਹਿਤਾ ਹੈ। ਮੇਰੇ ਪਾਪਾ ਨੇ, ਇਹਨਾਂ ਨੂੰ 27/9/2019 ਨੂੰ ਕਰੰਟ ਲੱਗਾ ਸੀ ਤੇ ਚਲਦੀ ਲਾਈਨਾਂ ਤੇ ਚੜ੍ਹ ਗਏ, ਜਈ ਨੇ ਉਹ ਕਰਤਾ ਸੀਗਾ, ਫੀਡਰ ਚਲਾਤਾ ਸੀਗਾ। ਤੇ ਆ ਜਿਹੜੀ ਸਰਕਾਰ ਹੈਗੀ ਆ, ਸਾਡੇ ਘਰਾਂ 'ਚ ਆ ਜਾ ਕੇ ਵੋਟਾਂ ਮੰਗਦੀ ਹੈਗੀ ਆ, ਇਹਨਾਂ ਨੂੰ ਹੁਣ ਪਤਾ ਨਹੀਂ ਲੱਗਦਾ ਅਸੀਂ ਇੱਥੇ ਬੈਠੇ ਹਾਂ।
ਤੇ ਤੁਹਾਡਾ ਕਿੰਨਵੀਂ ਦਾ ਪੇਪਰ ਸੀਗਾ ਹੁਣ?
ਸਾਡਾ ਜੇ 24 ਤਰੀਕ ਨੂੰ ਸਾਡੇ ਪੇਪਰ ਸ਼ੁਰੂ ਹੋਣੇ ਆ, ਤਿਆਰੀ ਵੀ ਕਰਨੀ ਹੁੰਦੀ ਹੈ।
ਕੀ ਲੱਗਦਾ ਕਿ ਹੁਣ ਤੁਸੀਂ ਪੇਪਰ ਦੇਣ ਦੀ ਜਗ੍ਹਾ ਇੱਥੇ ਧਰਨੇ ਤੇ ਬੈਠੇ ਹੋ?
ਜੇ ਉਹ ਨਹੀਂ ਕੰਮ ਕਰਦੇ, ਅਸੀਂ ਧਰਨੇ ਤੇ ਬੈਠਾਂਗੇ, ਪੇਪਰ ਅਗਲੇ ਸਾਲ ਵੀ ਦੇ ਦਾਂਗੇ।
ਲੱਗਦਾ ਨਹੀਂ ਭਵਿੱਖ ਖਰਾਬ ਹੋ ਰਿਹਾ ਤੁਹਾਡਾ ਇਸ?
ਭਵਿੱਖ ਤਾਂ ਫਿਰ ਖਰਾਬ ਹੀ ਹੋ ਰਿਹਾ ਵਾ।
ਪਰ
ਕਿਹਨੂੰ ਜ਼ਿੰਮੇਵਾਰ ਮੰਨਦੇ ਹੋ ਤੁਸੀਂ?
ਸਰਕਾਰ ਨੂੰ ਜ਼ਿੰਮੇਵਾਰ ਮੰਨਦੇ ਆ।
ਲੱਗਦਾ ਭਗਵੰਤ ਮਾਨ ਨੇ ਤੁਹਾਡੇ ਨਾਲ ਧੋਖਾ ਕੀਤਾ?
ਬਹੁਤ ਧੋਖਾ ਕੀਤਾ। ਕੈਪਟਨ ਨੇ ਵੀ ਧੋਖਾ ਕੀਤਾ, ਚੰਨੀ ਨੇ ਵੀ ਧੋਖਾ ਕੀਤਾ।
ਤੇ ਹੁਣ ਕਿਹਨੇ ਧੋਖਾ ਦਿੱਤਾ?
ਹੁਣ ਭਗਵੰਤ ਮਾਨ ਨੇ ਧੋਖਾ ਕੀਤਾ।
ਕੀ ਕਹਿੰਦੇ?
ਕਹਿੰਦੇ ਕਿ ਇਹ ਮੀਟਿੰਗਾਂ ਦੇ ਦਿੰਦੇ, ਨੌ ਨੌ ਮੀਟਿੰਗਾਂ ਤੋਂ ਮੁਕਰ ਗਏ ਆ। ਹੁਣ ਐਦਾਂ ਕਰਨ ਗਿਆ, ਉਦੋਂ ਤਾਂ ਵੋਟਾਂ ਮੰਗ ਕੇ ਹਰਾ ਪੈਨ ਮੰਗਦੇ ਸੀਗੇ।
ਹੁਣ ਕੀ ਕਹਿਣਾ ਚਾਹੋਗੇ?
ਹਰਾ ਪੈਨ ਇਹਨਾਂ ਦਾ ਹੁਣ ਕਿੱਥੇ ਗਿਆ? ਜੰਮ ਗਿਆ ਵਾ।
ਪਬਲਿਕ ਨੂੰ ਤੁਹਾਡੇ ਨਾਲ ਅਸੀਂ ਧਰਨੇ ਤੇ ਤੁਹਾਡੀਆਂ ਹਮਦਰਦ ਆ ਅਸੀਂ ਵੀ, ਤੁਹਾਡੀ ਹਮਦਰਦੀ ਆ, ਤੁਹਾਡੇ ਨਾਲ ਧੱਕਾ ਹੁੰਦਾ, ਸਰਕਾਰ ਨੂੰ ਚਾਹੀਦਾ ਹੈ ਨਾ, ਤੁਹਾਡੀ ਗੱਲ ਪ੍ਰਸ਼ਾਸਨ ਨੂੰ ਵੀ ਚਾਹੀਦਾ ਦੀ ਗੱਲ ਸੁਣੇ। ਪਰ ਹੋਇਆ ਕੀ ਆ ਵੀ ਇੱਕ ਪਾਸੇ ਨੂੰ ਪਬਲਿਕ ਨੂੰ ਲੰਘੀ ਜਾਣ ਦਿਓ, ਪਬਲਿਕ ਨੂੰ ਪਰੇਸ਼ਾਨ ਨਾ ਕਰੋ। ਪਹਿਲਾਂ ਹੀ ਪਬਲਿਕ ਉਸੇ ਸਰਕਾਰ ਤੋਂ ਪਬਲਿਕ ਪਰੇਸ਼ਾਨ ਹੈ, ਉਸੇ ਦਾ ਤੁਸੀਂ ਪਰੇਸ਼ਾਨ, ਪਬਲਿਕ ਪਬਲਿਕ ਨਾਲ ਕੱਲ੍ਹ ਟਕਰਾਈ ਜਾਂਦੇ ਹੋ।
ਆਹ ਗੱਲ
ਉਹਨਾਂ ਦਾ ਕਹਿਣਾ ਕਿ ਸਾਡੇ ਪਰਿਵਾਰਕ ਜੀ ਚਲੇ ਗਏ, ਪਰ ਭਗਵੰਤ ਮਾਨ
ਮੈਂ ਸਾਦਾ ਅਫਸੋਸ ਆ, ਇਹ ਗੱਲ ਸਰਕਾਰਾਂ ਨੂੰ ਸੁਣਨੀ ਚਾਹੀਦੀ ਆ, ਸਰਕਾਰਾਂ ਨੂੰ ਇਹਨਾਂ ਨੂੰ।
ਸਰਕਾਰਾਂ ਨੂੰ ਸੁਣਾਉਣ ਦਾ ਤਰੀਕਾ ਕੀ ਹੈ ਸਰ ਫਿਰ?
ਮੈਂ ਮਹਾਰਾਜ ਵੋਟਾਂ ਕਿਹਨੇ ਪਾਈਆਂ ਸੀ?
ਨਹੀਂ, ਉਹ ਉਹੀ ਪੁੱਛ ਰਹੇ ਜੀ, ਆਪਾਂ ਉਹੀ ਗੱਲ ਕਰ ਰਹੇ ਹਾਂ ਸਰ ਕਿ ਇਹਨੂੰ ਸੁਣਾਉਣ ਦਾ ਤਰੀਕਾ ਕੀ ਹੈ, ਕੀ ਹੋ ਸਕਦਾ ਬੈਸਟ, ਕੀ ਹੋ ਸਕਦਾ ਇਸ ਤੋਂ?
ਡਿਕਟੇਟਰਸ਼ਿਪ ਤਾਂ ਹੈ ਨਹੀਂ Punjab 'ਚ। ਇਹ ਬੈਸਟ ਇਹੀ ਸੀ, ਪਹਿਲਾਂ ਪ੍ਰਸ਼ਾਸਨ ਨਾਲ ਗੱਲ ਕਰਦੇ ਜਾਂ ਸਰਕਾਰ ਨਾਲ ਪਹਿਲਾਂ ਕੀਤੀ।
ਉਹ ਕਹਿੰਦੇ ਨੌ ਵਾਰ ਸਾਨੂੰ ਭਗਵੰਤ ਮਾਨ ਨੇ ਸਮਾਂ ਦਿੱਤਾ, ਪਰ 9 ਵਾਰ ਭੱਜਿਆ ਵਾ।
ਮਹਾਰਾਜ ਵੋਟਾਂ ਤਾਂ ਫਿਰ ਅਸੀਂ ਉਹ ਪਾਈਆਂ, ਰੌਲਾ ਹੁਣ ਕਾਹਦੇ ਚੀਕਾਂ ਮਾਰਦੇ ਅਸੀਂ? ਵੋਟਾਂ ਤਾਂ ਅਸੀਂ ਪਾਤੀਆਂ। ਉਹ ਬੰਦਾ ਹੁਣ ਜਾ ਕੇ ਠੱਗੀ ਮਾਰ ਗਿਆ ਸਰਕਾਰ ਨਾਲ ਉੱਥੇ ਜਾ ਕੇ, ਜਾਂ ਭਗਵੰਤ ਮਾਨ ਹੁਣ ਇਹ ਧਰਨੇ ਤੇ ਕਰਨ ਵੀ ਕੀ? ਪਰ ਆਮ ਪਬਲਿਕ ਵੀ ਤਾਂ ਪਰੇਸ਼ਾਨ ਆ, ਅਸੀਂ ਵੀ ਪਰੇਸ਼ਾਨ ਆ ਸਾਰੇ।
ਕਿਹੜੀ ਸਰਕਾਰ ਫਿਰ ਠੀਕ ਆ? ਉਹ ਕਹਿੰਦੇ ਸਾਰੀ ਸਰਕਾਰ
ਹਾਂ, ਉਹੀ ਤਾਂ ਅਸੀਂ ਤਾਂ ਕਹਿੰਦੇ ਵੀ ਸਾਡਾ ਕੀ ਕਸੂਰ ਹੈ ਇਹ 'ਚ? ਮੈਂ ਕਹਿੰਦਾ ਉਧਰੋਂ ਜਾਣਾ, ਉਹ ਕਹਿੰਦੇ ਇੱਧਰ ਨੂੰ ਜਾਓ, ਫਿਰ ਵਿੱਚ ਨੂੰ ਜਾ ਕੇ ਉਧਰੋਂ ਆ ਗਏ, ਫਿਰ ਕਹਿੰਦੇ ਇੱਧਰ ਨੂੰ ਜਾਓ।
ਪਰ ਸਾਰੇ ਹੀ 2:30 ਵਜੇ
ਇੰਨੇ ਥੋੜਾ ਗੇੜੇ ਸਾਰੇ ਸ਼ਹਿਰ 'ਚ ਇੱਕ ਸਾਈਡ ਛੱਡ ਦੇਣੀ ਚਾਹੀਦੀ ਸੀ। ਇਹ 'ਚ ਪ੍ਰਸ਼ਾਸਨ ਦਾ ਵੀ ਪੂਰਾ ਕਸੂਰ ਆ, ਸਰਕਾਰ ਆ ਜਿਹੜੀ।
ਤੁਸੀਂ ਕਿਹੜੀ ਜਗ੍ਹਾ ਤੋਂ ਆ ਰਹੇ ਸੀ ਸਰ ਹੁਣ ਇਸ ਟਾਈਮ?
ਮੈਂ ਤਾਂ ਪਿੱਛੋਂ ਆ ਰਿਹਾ ਖੰਨੇ ਤੋਂ, ਪਰ
ਖੰਨੇ ਤੋਂ ਆ ਰਹੇ ਹੋ।
ਜਾਣਾ ਕਿੱਥੇ?
ਸਰਕਾਰ ਇਹਨਾਂ ਦੀ ਸੁਣੇ ਵੀ ਗੱਲ ਤਾਂ ਇਹ ਵੀ ਉਨੇ ਹੀ ਦੁਖੀ ਆ, ਸ਼ਹਿਰ 'ਚ ਵੀ ਉਨੇ।
ਲਗਾਤਾਰ ਪੁਲਿਸ ਜਿਹੜੀ ਹੈ ਸਵੇਰ ਦੀ 1:30।
SMZ Punjab ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।